ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ Yirmiya ਦਾ ਚੁਤਾਲੀਵਾਂ ਅਧਿਆਇ, ਮਿਸਰ ਵਿੱਚ ਯਹੂਦੀਆਂ ਦੀ ਬੁੱਤ ਪੂਜਾ। ਪਹਿਲਾ ਆਇਤ। ਉਹ ਵਚਨ ਜਿਹੜਾ ਸਾਰੇ ਯਹੂਦੀਆਂ ਦੇ ਵਿਖੇ ਜਿਹੜੇ ਮਿਸਰ ਦੇਸ਼ ਵਿੱਚ ਵਸਦੇ ਹਨ, ਅਰਥਾਤ ਮਿਗਦੋਲ, ਤੈਪਨੇਸ, ਨੋਫ ਅਤੇ ਪਥਰੋਸ ਦੇਸ਼ ਦੇ ਵਸਣ ਵਾਲਿਆਂ ਦੇ ਵਿਖੇ Yirmiya ਕੋਲ ਆਇਆ ਕਿ। ਦੂਸਰੀ ਆਇਤ। ਸੈਨਾ ਦਾ ਯਹੋਵਾ ਇਸਰਾਏਲ ਦਾ ਪਰਮੇਸ਼ਰ ਇਉਂ ਫਰਮਾਉਂਦਾ ਹੈ ਕਿ ਤੁਸਾਂ ਆਪ ਉਹ ਸਾਰੀ ਬੁਰਿਆਈ ਜਿਹੜੀ ਮੈਂ ਯਰੂਸ਼ਲਮ ਉੱਤੇ ਅਤੇ ਯਹੂਦਾ ਦੇ ਸਾਰੇ ਸ਼ਹਿਰਾਂ ਉੱਤੇ ਲਿਆਂਦੀ ਡਿੱਠੀ, ਵੇਖੋ, ਉਹ ਅੱਜ ਦੇ ਦਿਨ ਉੱਜੜ ਪਏ ਹਨ, ਉਹਨਾਂ ਵਿੱਚ ਕੋਈ ਨਹੀਂ ਵਸਦਾ। ਤੀਸਰੀ ਆਇਤ। ਉਸ ਬੁਰਿਆਈ ਦੇ ਕਾਰਨ ਜਿਹੜੀ ਮੈਂ ਜਿਹੜੀ ਉਹਨਾਂ ਨੇ ਮੈਨੂੰ ਖਿਝਾਉਣ ਲਈ ਕੀਤੀ, ਜਦ ਉਹ ਧੂਫ ਧੁਖਾਉਣ ਲਈ ਗਏ ਅਤੇ ਦੂਜੇ ਦਿਉਤਿਆਂ ਦੀ ਪੂਜਾ ਕੀਤੀ, ਜਿਨ੍ਹਾਂ ਨੂੰ ਨਾ ਉਹ, ਨਾ ਤੁਸੀਂ, ਨਾ ਤੁਹਾਡੇ ਪਿਓ ਦਾਦੇ ਜਾਣਦੇ ਸੋ। ਚੌਥੀ ਆਇਤ। ਮੈਂ ਆਪਣੇ ਦਾਸ ਆਪਣੇ ਨਬੀਆਂ ਨੂੰ ਤੁਹਾਡੇ ਕੋਲ ਘੱਲਿਆ, ਸਗੋਂ ਯਤਨ ਕਰਕੇ ਘੱਲਿਆ, ਅਤੇ ਆਖਿਆ, ਤੁਸੀਂ ਇਹ ਘਿਨਾਉਣਾ ਕੰਮ ਨਾ ਕਰੋ ਜਿਸ ਤੋਂ ਮੈਨੂੰ ਸੂਗ ਆਉਂਦੀ ਹੈ। ਪੰਜਵੀਂ ਆਇਤ। ਪਰ ਉਹਨਾਂ ਨਾ ਸੁਣਿਆ ਅਤੇ ਨਾ ਆਪਣਾ ਕੰਨ ਲਾਇਆ, ਭਈ ਆਪਣੀ ਬੁਰਿਆਈ ਤੋਂ ਮੁੜਨ ਅਤੇ ਦੂਜੇ ਦਿਉਤਿਆਂ ਲਈ ਧੂਫ ਨਾ ਧੁਖਾਉਣ। ਛੇਵੀਂ ਆਇਤ। ਤਦ ਮੇਰਾ ਗੁੱਸਾ ਅਤੇ ਮੇਰਾ ਕ੍ਰੋਧ ਡੋਲ੍ਹਿਆ ਗਿਆ ਅਤੇ ਯਹੂਦਾ ਦੇ ਸ਼ਹਿਰਾਂ ਉੱਤੇ ਅਤੇ ਯਰੂਸ਼ਲਮ ਦੀਆਂ ਗਲੀਆਂ ਵਿੱਚ ਭੜਕ ਉੱਠਿਆ ਅਤੇ ਉਹਨਾਂ ਨੂੰ ਬਰਬਾਦ ਅਰ ਵੀਰਾਨ ਕਰ ਦਿੱਤਾ, ਜਿਵੇਂ ਅੱਜ ਦੇ ਦਿਨ ਹੈ। ਸੱਤਵੀਂ ਆਇਤ। ਹੁਣ ਸੈਨਾ ਦਾ ਯਹੋਵਾ ਪਰਮੇਸ਼ਰ, ਸੈਨਾ ਦਾ ਯਹੋ ਸੈਨਾ ਦਾ ਪਰਮੇਸ਼ਰ ਅਤੇ ਇਸਰਾਏਲ ਦਾ ਪਰਮੇਸ਼ਰ ਇਉਂ ਫਰਮਾਉਂਦਾ ਹੈ ਕਿ ਤੁਸੀਂ ਕਿਉਂ ਇਹ ਵੱਡੀ ਬੁਰਿਆਈ ਆਪਣੇ ਜਾਨਾਂ ਨਾਲ ਕਰਦੇ ਹੋ, ਭਈ ਤੁਸੀਂ ਆਪਣੇ ਵਿੱਚੋਂ ਮਨੁੱਖ ਅਰ ਤੀਵੀਆਂ, ਨਿਆਣੇ ਅਰ ਦੁੱਧ ਚੁੰਘਦੇ ਯਹੂਦਾ ਦੇ ਵਿੱਚੋਂ ਕੱਟੋ, ਭਈ ਤੁਹਾਡੇ ਲਈ ਕੋਈ ਬਕੀਆ ਨਾ ਰਹੇ। ਅੱਠਵੀਂ ਆਇਤ। ਤੁਸੀਂ ਆਪਣੇ ਹੱਥ ਦੇ ਕੰਮਾਂ ਨਾਲ ਅਤੇ ਦੂਜੇ ਦਿਉਤਿਆਂ ਲਈ ਧੂਫ ਧੁਖਾਉਣ ਨਾਲ ਮਿਸਰ ਦੇਸ਼ ਵਿੱਚ ਜਿੱਥੇ ਤੁਸੀਂ ਟਿਕਣ ਲਈ ਗਏ, ਮੈਨੂੰ ਕਿਉਂ ਖਿਝਾਉਂਦੇ ਹੋ, ਤਾਂ ਜੋ ਤੁਸੀਂ ਕੱਟੇ ਜਾਓ ਅਤੇ ਧਰਤੀ ਦੀਆਂ ਸਾਰੀਆਂ ਕੌਮਾਂ ਵਿੱਚ ਸਰਾਪ ਅਤੇ ਉਲਾਮਾ ਹੋਵੋ। ਨੌਵੀਂ ਆਇਤ। ਕੀ ਤੁਸੀਂ ਆਪਣੇ ਪਿਓ ਦਾਦਿਆਂ ਦੀਆਂ ਬਦੀਆਂ, ਯਹੂਦਾ ਦੇ ਪਾਤਸ਼ਾਹਾਂ ਦੀਆਂ ਬਦੀਆਂ, ਉਹਨਾਂ ਦੀਆਂ ਰਾਣੀਆਂ ਦੀਆਂ ਬਦੀਆਂ, ਆਪਣੀਆਂ ਬਦੀਆਂ ਅਰ ਆਪਣੀ ਤੀਵੀਆਂ ਦੀਆਂ ਬਦੀਆਂ, ਜਿਹੜੀਆਂ ਤੁਸਾਂ ਯਹੂਦਾ ਦੇ ਵਿੱਚ ਅਤੇ ਯਰੂਸ਼ਲਮ ਦੀਆਂ ਗਲੀਆਂ ਵਿੱਚ ਕੀਤੀਆਂ, ਭੁੱਲ ਗਏ ਹਨ? ਦਸਵੀਂ ਆਇਤ। ਉਹ ਅੱਜ ਦੇ ਦਿਨ ਤੀਕ ਨੀਵੇਂ ਨਹੀਂ ਹੋਏ, ਨਾ ਡਰੇ ਅਤੇ ਨਾ ਮੇਰੀ ਬਿਵਸਥਾ ਅਤੇ ਮੇਰੀ ਵਿਧੀਆਂ ਉੱਤੇ ਚੱਲੇ, ਜਿਹੜੀ ਮੈਂ ਤੁਹਾਡੇ ਅੱਗੇ ਅਤੇ ਤੁਹਾਡੇ ਪਿਓ ਦਾਦਿਆਂ ਦੇ ਅੱਗੇ ਰੱਖੀਆਂ। ਗਿਆਰ੍ਹਵੀਂ ਆਇਤ। ਇਸ ਲਈ ਸੈਨਾ ਦਾ ਯਹੋਵਾ ਇਸਰਾਏਲ ਦਾ ਪਰਮੇਸ਼ਰ ਇਉਂ ਫਰਮਾਉਂਦਾ ਹੈ, ਵੇਖੋ, ਮੈਂ ਬਦੀ ਲਈ ਆਪਣਾ ਮੂੰਹ ਤੁਹਾਡੇ ਵਿਰੁੱਧ ਕਰਾਂਗਾ ਕਿ ਸਾਰੇ ਯਹੂਦਾ ਨੂੰ ਕੱਟ ਦਿਆਂ। ਬਾਰ੍ਹਵੀਂ ਆਇਤ। ਮੈਂ ਯਹੂਦਾ ਦੇ ਬਕੀਏ ਨੂੰ ਲਾਵਾਂਗਾ, ਜਿਨ੍ਹਾਂ ਮਿਸਰ ਦੇਸ਼ ਵਿੱਚ ਜਾਣ ਲਈ ਅਤੇ ਉੱਥੇ ਟਿਕਣ ਲਈ ਆਪਣਾ ਰੁੱਖ ਕੀਤਾ ਹੈ, ਅਤੇ ਉਹਨਾਂ ਸਾਰਿਆਂ ਦਾ ਅੰਤ ਹੋ ਜਾਵੇਗਾ। ਉਹ ਮਿਸਰ ਦੇ ਦੇਸ਼ ਵਿੱਚ ਡਿੱਗ ਪੈਣਗੇ ਅਰ ਅਤੇ ਤਲਵਾਰ ਅਰ ਕਾਲ ਨਾਲ ਉਹਨਾਂ ਦਾ ਅੰਤ ਹੋ ਜਾਵੇਗਾ। ਛੋਟੇ ਤੋਂ ਵੱਡੇ ਤੀਕ ਉਹ ਤਲਵਾਰ ਅਰ ਕਾਲ ਨਾਲ ਮਰ ਜਾਣਗੇ ਅਤੇ ਉਹ ਆਣ, ਹੈਰਾਨੀ, ਸਰਾਪ ਅਤੇ ਉਲਾਮੇ ਦਾ ਕਾਰਨ ਹੋਣਗੇ।
ਤੇਰ੍ਹਵੀਂ ਆਇਤ। ਅਤੇ ਮੈਂ ਮਿਸਰ ਦੇਸ ਦੇ ਵਾਸੀਆਂ ਦੀ ਖ਼ਬਰ ਲਵਾਂਗਾ, ਜਿਵੇਂ ਮੈਂ ਯਰੂਸ਼ਲਮ ਵਿੱਚ ਖ਼ਬਰ ਤਲਵਾਰ, ਕਾਲ ਅਰ ਵਬਾ ਨਾਲ ਲਈ ਸੀ ਲਈ ਹੈ। ਚੌਦ੍ਹਵੀਂ ਆਇਤ। ਸੋ ਯਹੂਦਾ ਦੇ ਬਕੀਏ ਵਿੱਚੋਂ ਕੋਈ ਵੀ ਜਿਹੜਾ ਮਿਸਰ ਦੇਸ ਵਿੱਚ ਟਿਕਣ ਲਈ ਆਇਆ ਹੈ, ਨੱਠ ਕੇ ਨਾ ਬਚੇਗਾ, ਨਾ ਯਹੋਵਾ ਦੇ ਦੇਸ ਨੂੰ ਮੁੜੇਗਾ, ਜਿੱਥੇ ਉਹਨਾਂ ਦਾ ਜੀਅ ਵਸਣ ਲਈ ਮੁੜ ਜਾਣ ਨੂੰ ਲੋਚਦਾ ਹੈ, ਕਿਉਂ ਜੋ ਭਗੌੜਿਆਂ ਤੋਂ ਛੁੱਟ ਉਹ ਨਾ ਮੁੜਨਗੇ। ਪੰਦਰ੍ਹਵੀਂ ਆਇਤ। ਤਦ ਸਾਰੇ ਮਨੁੱਖਾਂ ਨੇ ਜਿਹੜੇ ਜਾਣਦੇ ਸਨ ਕਿ ਉਹਨਾਂ ਸਾਰੀਆਂ ਤੀਵੀਆਂ ਨੇ ਦੂਜੇ ਦਿਉਤਿਆਂ ਲਈ ਧੂਫ਼ ਧੁਖਾਈ ਹੈ, ਅਤੇ ਕੋਲ ਖਲੋਤੀਆਂ ਤੀਵੀਆਂ ਦੇ ਵੱਡੇ ਦਲ ਅਤੇ ਸਾਰੇ ਲੋਕਾਂ ਨੇ ਜਿਹੜੇ ਮਿਸਰ ਦੇਸ ਦੇ ਪਥਰੋਸ ਵਿੱਚ ਵਸਦੇ ਸਨ, Yirmiya ਨੂੰ ਉੱਤਰ ਦੇ ਕੇ ਉੱਤਰ ਦਿੱਤਾ ਕਿ। ਸੋਲ੍ਹਵੀਂ ਆਇਤ। ਜਿਹੜੀ ਗੱਲ ਤੂੰ ਸਾਨੂੰ ਯਹੋਵਾ ਦੇ ਨਾਮ ਨਾਲ ਬੋਲਿਆ ਹੈਂ, ਅਸੀਂ ਤੇਰੀ ਨਾ ਸੁਣਾਂਗੇ। ਸਤਾਰ੍ਹਵੀਂ ਆਇਤ। ਪਰ ਅਸੀਂ ਜ਼ਰੂਰ ਉਹ ਸਾਰਾ ਵਚਨ ਜਿਹੜਾ ਸਾਡੇ ਮੂੰਹੋਂ ਨਿਕਲਿਆ ਹੈ ਪੂਰਾ ਕਰਾਂਗੇ। ਅਸੀਂ ਆਕਾਸ਼ ਦੀ ਰਾਣੀ ਲਈ ਧੂਫ਼ ਧੁਖਾਵਾਂਗੇ ਅਤੇ ਪੀਣ ਦੀਆਂ ਭੇਟਾਂ ਉਹਨਾਂ ਉਹਦੇ ਲਈ ਡੋਲ੍ਹਾਂਗੇ, ਜਿਵੇਂ ਅਸਾਂ ਆਪ, ਸਾਡੇ ਪਿਓ ਦਾਦਿਆਂ ਨੇ, ਸਾਡੇ ਪਾਤਸ਼ਾਹਾਂ ਨੇ, ਸਾਡੇ ਸਰਦਾਰਾਂ ਨੇ ਯਹੂਦਾ ਦੇ ਸ਼ਹਿਰਾਂ ਅਤੇ ਯਰੂਸ਼ਲਮ ਦੀਆਂ ਗਲੀਆਂ ਵਿੱਚ ਕੀਤਾ ਸੀ। ਤਦ ਅਸੀਂ ਰੋਟੀ ਨਾਲ ਰਜਾਏ ਜਾਂਦੇ ਸਾਂ ਅਤੇ ਅਸੀਂ ਚੰਗੇ ਸਾਂ ਅਤੇ ਕੋਈ ਬੁਰਿਆਈ ਨਹੀਂ ਵੇਖਦੇ ਸਾਂ। ਅਠਾਰ੍ਹਵੀਂ ਆਇਤ। ਜਦ ਤੋਂ ਅਸਾਂ ਆਕਾਸ਼ ਦੀ ਰਾਣੀ ਲਈ ਧੂਫ਼ ਧੁਖਾਉਣੀਆਂ ਅਤੇ ਪੀਣ ਦੀਆਂ ਭੇਟਾਂ ਡੋਲ੍ਹਣੀਆਂ ਛੱਡੀਆਂ ਹਨ, ਸਾਨੂੰ ਸਾਰੀਆਂ ਚੀਜ਼ਾਂ ਦੀ ਥੁੜ ਹੈ, ਸਾਡਾ ਤਲਵਾਰ ਅਰ ਕਾਲ ਨਾਲ ਅੰਤ ਹੋ ਗਿਆ ਹੈ। ਉੱਨੀਵੀਂ ਆਇਤ। ਜਦ ਅਸੀਂ ਆਕਾਸ਼ ਦੀ ਰਾਣੀ ਲਈ ਧੂਫ਼ ਧੁਖਾਉਂਦੀਆਂ ਅਤੇ ਪੀਣ ਦੀਆਂ ਭੇਟਾਂ ਡੋਲ੍ਹਦੀਆਂ ਸੀ ਤਾਂ ਅਸੀਂ ਆਪਣੇ ਮਨੁੱਖਾਂ ਦੇ ਬਿਨਾਂ ਉਹ ਦੀਆਂ ਟਿੱਕੀਆਂ ਦੇ ਬੁੱਤ ਬਣਾਉਂਦੀਆਂ ਅਤੇ ਪੀਣ ਦੀਆਂ ਭੇਟਾਂ ਡੋਲ੍ਹਦੀਆਂ ਸਾਂ। ਵੀਹਵੀਂ ਆਇਤ। ਤਦ Yirmiya ਨੇ ਸਾਰੇ ਲੋਕਾਂ ਨੂੰ ਉਹਨਾਂ ਮਰਦਾਂ ਅਰ ਤੀਵੀਆਂ, ਸਗੋਂ ਉਹਨਾਂ ਸਾਰਿਆਂ ਲੋਕਾਂ ਦੇ ਵਿਖੇ ਜਿਨ੍ਹਾਂ ਨੂੰ ਉਸ ਨੇ ਉੱਤਰ ਦਿੱਤਾ ਸੀ, ਆਖਿਆ। ਇੱਕੀਵੀਂ ਆਇਤ। ਉਹ ਧੂਫ਼ ਜਿਹੜੀ ਤੁਸਾਂ ਅਰ ਤੁਹਾਡੇ ਪਿਓ ਦਾਦੇ, ਤੁਹਾਡੇ ਪਾਤਸ਼ਾਹਾਂ, ਤੁਹਾਡੇ ਸਰਦਾਰਾਂ ਅਰ ਦੇਸ ਦਿਆਂ ਲੋਕਾਂ ਨੇ ਯਹੂਦਾ ਦੇ ਸ਼ਹਿਰਾਂ ਅਤੇ ਯਰੂਸ਼ਲਮ ਦੀਆਂ ਗਲੀਆਂ ਵਿੱਚ ਧੁਖਾਈ, ਕੀ ਯਹੋਵਾ ਨੇ ਉਹਨੂੰ ਚੇਤੇ ਨਾ ਕੀਤਾ ਅਤੇ ਉਹਦੇ ਦਿਲ ਉੱਤੇ ਨਾ ਆਇਆ? ਬਾਈਵੀਂ ਆਇਤ। ਯਹੋਵਾ ਇਸ ਦੇ ਅੱਗੇ ਤੁਹਾਡੇ ਬੁਰੇ ਕਰਤੱਬਾਂ ਦੇ ਕਾਰਨ ਅਤੇ ਘਿਨਾਉਣੇ ਕੰਮਾਂ ਦੇ ਕਾਰਨ ਜਿਹੜੇ ਤੁਸਾਂ ਕੀਤੇ, ਤੁਹਾਨੂੰ ਝੱਲ ਨਾ ਸਕਿਆ। ਤੁਹਾਡਾ ਦੇਸ ਉਜਾੜ, ਵੀਰਾਨਾ ਅਰ ਸਰਾਪ ਹੋ ਗਿਆ, ਜਿੱਥੇ ਕੋਈ ਨਹੀਂ ਸੀ ਵਸਦਾ, ਜਿਵੇਂ ਅੱਜ ਦੇ ਦਿਨ ਹੈ। ਤੇਈਵੀਂ ਆਇਤ। ਇਸ ਲਈ ਜੋ ਤੁਸਾਂ ਧੂਫ਼ ਧੁਖਾਈ ਅਤੇ ਯਹੋਵਾ ਦੇ ਵਿਰੁੱਧ ਪਾਪ ਕੀਤਾ ਅਤੇ ਤੁਸਾਂ ਯਹੋਵਾ ਦੀ ਆਵਾਜ਼ ਨੂੰ ਨਾ ਸੁਣਿਆ ਅਤੇ ਉਸ ਦੀ ਵਿਵਸਥਾ ਅਤੇ ਉਸ ਦੀਆਂ ਬਿਧੀਆਂ ਅਤੇ ਉਸ ਦੀਆਂ ਸਾਖੀਆਂ ਉੱਤੇ ਨਾ ਚੱਲੇ, ਇਸ ਲਈ ਇਹ ਬੁਰਿਆਈ ਤੁਹਾਨੂੰ ਆਣ ਪਈ, ਜਿਵੇਂ ਅੱਜ ਦੇ ਦਿਨ ਹੈ।
ਚੌਵੀਵੀਂ ਆਇਤ। ਯਿਰਮੀਯਾਹ ਨੇ ਸਾਰੇ ਲੋਕਾਂ ਅਤੇ ਤੀਵੀਆਂ ਨੂੰ ਆਖਿਆ, ਹੇ ਸਾਰੇ ਯਹੂਦਾ ਜਿਹੜੇ ਮਿਸਰ ਦੇਸ ਵਿੱਚ ਹੋ, ਯਹੋਵਾਹ ਦਾ ਵਚਨ ਸੁਣੋ। ਪੱਚੀਵੀਂ ਆਇਤ। ਸੈਨਾ ਦਾ ਯਹੋਵਾਹ ਇਸਰਾਏਲ ਦਾ ਪਰਮੇਸ਼ੁਰ ਇਉਂ ਫਰਮਾਉਂਦਾ ਹੈ ਕਿ ਤੁਸਾਂ ਅਰ ਤੁਹਾਡੀਆਂ ਤੀਵੀਆਂ ਨੇ ਆਪਣੇ ਮੂੰਹ ਨਾਲ ਗੱਲ ਕੀਤੀ ਅਤੇ ਆਪਣੇ ਹੱਥਾਂ ਨਾਲ ਉਸ ਨੂੰ ਪੂਰਾ ਵੀ ਕੀਤਾ ਕਿ ਅਸਾਂ ਆਪਣੀਆਂ ਸੁੱਖਣਾਂ ਜ਼ਰੂਰ ਪੂਰੀਆਂ ਕਰਾਂਗੇ ਜਿਹੜੀਆਂ ਅਸਾਂ ਸੁੱਖੀਆਂ ਹਨ ਕਿ ਅਸੀਂ ਆਕਾਸ਼ ਦੀ ਰਾਣੀ ਲਈ ਧੂਫ਼ ਧੁਖਾਵਾਂਗੇ ਅਤੇ ਉਹਦੇ ਲਈ ਪੀਣ ਦੀਆਂ ਭੇਟਾਂ ਡੋਲ੍ਹਾਂਗੇ। ਤੁਸਾਂ ਆਪਣੀਆਂ ਸੁੱਖਣਾਂ ਨੂੰ ਜ਼ਰੂਰ ਕਾਇਮ ਕਰੋ ਅਤੇ ਆਪਣੀਆਂ ਸੁੱਖਣਾਂ ਜ਼ਰੂਰ ਪੂਰੀਆਂ ਕਰੋ। ਛੱਬੀਵੀਂ ਆਇਤ। ਇਸ ਲਈ ਹੇ ਸਾਰੇ ਯਹੂਦਾ, ਯਹੋਵਾਹ ਦਾ ਵਚਨ ਸੁਣੋ ਜਿਹੜਾ ਮਿਸਰ ਦੇਸ ਵਿੱਚ ਵਸਦੇ ਹੋ। ਵੇਖੋ, ਯਹੋਵਾਹ ਆਖਦਾ ਹੈ, ਮੈਂ ਆਪਣੇ ਨਾਮ ਦੀ ਸਹੁੰ ਖਾਧੀ ਹੈ ਕਿ ਮੇਰਾ ਨਾਮ ਫੇਰ ਯਹੂਦਾ ਦੇ ਕਿਸੇ ਯਹੂਦਾ ਕਿਸੇ ਮਨੁੱਖ ਦੇ ਮੂੰਹੋਂ ਨਾ ਲਿਆ ਜਾਵੇਗਾ ਜਿਹੜਾ ਮਿਸਰ ਦੇ ਦੇ ਸਾਰੇ ਦੇਸ ਵਿੱਚ ਆਖੇ, ਪ੍ਰਭੂ ਯਹੋਵਾਹ ਦੇ ਜੀਵਨ ਦੀ ਸਹੁੰ। ਸਤਾਈਵੀਂ ਆਇਤ। ਵੇਖੋ, ਮੈਂ ਉਹਨਾਂ ਉੱਤੇ ਬੁਰਿਆਈ ਲਈ, ਭਲਾਈ ਲਈ ਨਹੀਂ, ਤਾੜ ਵਿੱਚ ਹਾਂ ਕਿ ਯਹੂਦਾ ਦੇ ਸਾਰੇ ਮਨੁੱਖ ਜਿਹੜੇ ਮਿਸਰ ਦੇਸ ਵਿੱਚ ਹਨ, ਤਲਵਾਰ ਕਾਲ ਨਾਲ ਮੁਕਾਏ ਜਾਣ, ਤਦ ਤੀਕ ਉਹਨਾਂ ਦਾ ਜਦ ਤੀਕ ਉਹਨਾਂ ਦਾ ਅੰਤ ਨਾ ਹੋ ਜਾਵੇ। ਅਠਾਈਵੀਂ ਆਇਤ। ਜਿਹੜੇ ਤਲਵਾਰ ਤੋਂ ਬਚੇ ਰਹਿਣਗੇ, ਉਹ ਮਿਸਰ ਦੇਸ ਵਿੱਚੋਂ ਯਹੂਦਾ ਦੇ ਦੇਸ ਨੂੰ ਮੁੜਨਗੇ, ਪਰ ਉਹ ਗਿਣਤੀ ਵਿੱਚ ਥੋੜ੍ਹੇ ਹੋਣਗੇ ਅਤੇ ਯਹੂਦਾ ਦਾ ਸਾਰਾ ਬਕੀਆ ਜਿਹੜਾ ਮਿਸਰ ਦੇਸ ਵਿੱਚ ਟਿਕਣ ਲਈ ਆਇਆ ਹੈ, ਜਾਣੇਗਾ ਕਿ ਕਿਹਦਾ ਵਚਨ ਕਾਇਮ ਰਹਿੰਦਾ ਹੈ, ਮੇਰਾ ਜਾਂ ਉਹਨਾਂ ਦਾ। ਉਨੱਤੀਵੀਂ ਆਇਤ। ਯਹੋਵਾਹ ਦਾ ਵਾਕ ਹੈ ਕਿ ਤੁਹਾਡੇ ਲਈ ਇਹ ਨਿਸ਼ਾਨ ਹੈ ਭਈ ਮੈਂ ਤੁਹਾਡੇ ਉੱਤੇ ਇਸ ਸਥਾਨ ਵਿੱਚ ਸਜ਼ਾ ਲਿਆਵਾਂਗਾ, ਤਾਂ ਜੋ ਤੁਸੀਂ ਜਾਣ ਲਓ ਕਿ ਸੱਚਮੁੱਚ ਬੁਰਿਆਈ ਮੇਰੇ ਲਈ ਬੁਰਿਆਈ ਲਈ ਮੇਰੀਆਂ ਗੱਲਾਂ ਤੁਹਾਡੇ ਵਿਰੁੱਧ ਕਾਇਮ ਰਹਿਣਗੀਆਂ। ਤੀਹਵੀਂ ਆਇਤ। ਯਹੋਵਾ ਇਉਂ ਫਰਮਾਉਂਦਾ ਹੈ ਕਿ ਵੇਖੋ, ਮੈਂ ਮਿਸਰ ਦੇ ਰਾਜੇ ਫਿਰੌਨ ਹਫਾਰਾ ਨੂੰ ਉਹਦੇ ਵੈਰੀਆਂ ਦੇ ਹੱਥ ਵਿੱਚ ਅਤੇ ਉਹਦੀ ਜਾਨ ਦੇ ਗਾਹਕਾਂ ਦੇ ਹੱਥ ਵਿੱਚ ਦੇ ਦਿਆਂਗਾ, ਜਿਵੇਂ ਮੈਂ ਯਹੂਦਾ ਦੇ ਪਾਤਸ਼ਾਹ ਸਦਕੀਯਾਹ ਦੇ ਸਦਕੀਯਾਹ ਨੂੰ ਬਾਬਲ ਦੇ ਪਾਤਸ਼ਾਹ ਨਬੂਕਦਨੱਸਰ ਦੇ ਹੱਥ ਵਿੱਚ ਦਿੱਤਾ, ਜਿਹੜਾ ਉਹਦੇ ਵੈਰੀ ਅਤੇ ਉਹਦੀ ਜਾਨ ਦਾ ਗਾਹਕ ਸੀ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਈਂ ਜੈ ਮਸੀਹ ਕੀ।